ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਿਹੜਾ ਹੈਗਾ, ਬਜਟ ਜਿਹੜਾ ਹੋਏਗਾ ਬਹੁਤ ਉਸਾਰੂ ਹੋਏਗਾ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਗਿਆ ਔਰ ਆਉਣ ਵਾਲੇ ਖਾਸ ਤੌਰ ਖਾਸ ਕਰਕੇ ਜਿਹੜੇ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਯਾਤਰੂ ਆ ਰਹੇ ਹੈਗੇ, ਉਹਨਾਂ ਦੀ ਸਹੂਲਤ ਵਾਸਤੇ, ਆਉਣ ਵਾਸਤੇ ਸਮੇਂ ਵਾਸਤੇ ਇਹ ਸਾਰਾ ਜਿਹੜਾ ਬਜਟ ਹੈ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ।
ਤੇ ਕਰਮ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਬਜਟ ਜਿਹੜਾ ਪੇਸ਼ ਹੋਣਾ, ਕੀ ਉਮੀਦ ਹੈ ਤੁਹਾਡੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਿਹੜਾ ਹੈਗਾ ਉਹ ਅੱਜ ਪੇਸ਼ ਹੋ ਰਿਹਾ। ਬਜਟ ਜਿਹੜਾ ਹੋਏਗਾ ਬਹੁਤ ਉਸਾਰੂ ਹੋਏਗਾ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਗਿਆ। ਸੋ ਇਹਦੇ ਵਿੱਚ ਸਾਰੇ ਜਿਹੜੇ ਸਾਡੀਆਂ ਆਉਣ ਵਾਲੀਆਂ ਸਰਾਵਾਂ ਨੇ, ਜਿਹੜੇ ਪ੍ਰਬੰਧ ਨੇ, ਬੱਚਿਆਂ ਦੇ ਵਿੱਦਿਅਕ ਜਿਹੜੇ ਅਦਾਰੇ ਹੈਗੇ ਨੇ, ਹੋਸਪਿਟਲ ਨੇ, ਹੋਰ ਸਾਰੇ ਬਾਕੀ ਜਿਹੜਾ ਸਾਡਾ ਧਾਰਮਿਕ ਜਿੰਨਾ ਵੀ ਸਾਡਾ ਅਦਾਰਾ ਹੈਗਾ, ਉਹਦੇ ਸਾਰੇ ਅਦਾਰਿਆਂ ਨੂੰ ਮੁੱਖ ਰੱਖ ਕੇ ਔਰ ਆਉਣ ਵਾਲੇ ਖਾਸ ਤੌਰ ਖਾਸ ਕਰਕੇ ਜਿਹੜੇ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਯਾਤਰੂ ਆ ਰਹੇ ਹੈਗੇ, ਉਹਨਾਂ ਦੀ ਸਹੂਲਤ ਵਾਸਤੇ, ਆਉਣ ਵਾਸਤੇ ਸਮੇਂ ਵਾਸਤੇ ਇਹ ਸਾਰਾ ਜਿਹੜਾ ਬਜਟ ਹੈ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਔਰ ਮੈਨੂੰ ਆਸ ਹੈ ਕਿ ਬਜਟ ਜਿਹੜਾ ਹੈਗਾ ਸਾਰੇ ਲੋਕੀ ਜਿਹੜਾ ਇਸ ਨੂੰ ਬਹੁਤ ਚੜ੍ਹਦੀ ਕਲਾ ਵਿੱਚ ਪ੍ਰਵਾਨ ਕਰਨਗੇ।
ਲੱਗਦਾ ਕਿ ਜਿਹੜਾ ਪਿਛਲਾ ਬਜਟ ਬਜਟ ਹੈਗਾ ਸੀ ਗਿਆਰਾਂ ਅਰਬ ਚੁਰਾਸੀ ਕਰੋੜ ਦਾ, ਉਸ ਤੋਂ ਵਾਧਾ ਹੋ ਸਕਦਾ ਹੁਣ ਇਸ ਬਜਟ?
ਦੇਖੋ, ਇਹ ਤਾਂ ਹੁਣ ਬਜਟ ਪੇਸ਼ ਹੋਣ ਤੇ ਪਤਾ ਲੱਗੇਗਾ। ਹਾਂਜੀ, ਬਹੁਤ ਵਧੀਆ ਬਜਟ ਬਜਟ ਹੋਏਗਾ ਜੀ।
ਸੇਵਾਦਾਰਾਂ ਦੀ ਤਨਖਾਹ ਵਿੱਚ ਵਾਧਾ ਹੋ ਸਕਦਾ ਜੀ ਪਿਛਲੇ?
ਇਹ ਸਾਰਾ ਜਿਹੜਾ ਹੈਗਾ ਉਹ ਤਾਂ ਹਾਊਸ ਦੇ ਵਿੱਚ ਹੀ ਸਾਰਾ ਫੈਸਲਾ ਹੁੰਦਾ ਹੈ। ਹਾਂਜੀ ਹਾਂਜੀ ਹਾਂਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਿਹੜਾ ਹੈਗਾ, ਬਜਟ ਜਿਹੜਾ ਹੋਏਗਾ ਬਹੁਤ ਉਸਾਰੂ ਹੋਏਗਾ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਗਿਆ ਔਰ ਆਉਣ ਵਾਲੇ ਖਾਸ ਤੌਰ ਖਾਸ ਕਰਕੇ ਜਿਹੜੇ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਯਾਤਰੂ ਆ ਰਹੇ ਹੈਗੇ, ਉਹਨਾਂ ਦੀ ਸਹੂਲਤ ਵਾਸਤੇ, ਆਉਣ ਵਾਸਤੇ ਸਮੇਂ ਵਾਸਤੇ ਇਹ ਸਾਰਾ ਜਿਹੜਾ ਬਜਟ ਹੈ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ।
ਤੇ ਕਰਮ ਸਿੰਘ ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਬਜਟ ਜਿਹੜਾ ਪੇਸ਼ ਹੋਣਾ, ਕੀ ਉਮੀਦ ਹੈ ਤੁਹਾਡੀ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਿਹੜਾ ਹੈਗਾ ਉਹ ਅੱਜ ਪੇਸ਼ ਹੋ ਰਿਹਾ। ਬਜਟ ਜਿਹੜਾ ਹੋਏਗਾ ਬਹੁਤ ਉਸਾਰੂ ਹੋਏਗਾ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਗਿਆ। ਸੋ ਇਹਦੇ ਵਿੱਚ ਸਾਰੇ ਜਿਹੜੇ ਸਾਡੀਆਂ ਆਉਣ ਵਾਲੀਆਂ ਸਰਾਵਾਂ ਨੇ, ਜਿਹੜੇ ਪ੍ਰਬੰਧ ਨੇ, ਬੱਚਿਆਂ ਦੇ ਵਿੱਦਿਅਕ ਜਿਹੜੇ ਅਦਾਰੇ ਹੈਗੇ ਨੇ, ਹੋਸਪਿਟਲ ਨੇ, ਹੋਰ ਸਾਰੇ ਬਾਕੀ ਜਿਹੜਾ ਸਾਡਾ ਧਾਰਮਿਕ ਜਿੰਨਾ ਵੀ ਸਾਡਾ ਅਦਾਰਾ ਹੈਗਾ, ਉਹਦੇ ਸਾਰੇ ਅਦਾਰਿਆਂ ਨੂੰ ਮੁੱਖ ਰੱਖ ਕੇ ਔਰ ਆਉਣ ਵਾਲੇ ਖਾਸ ਤੌਰ ਖਾਸ ਕਰਕੇ ਜਿਹੜੇ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਯਾਤਰੂ ਆ ਰਹੇ ਹੈਗੇ, ਉਹਨਾਂ ਦੀ ਸਹੂਲਤ ਵਾਸਤੇ, ਆਉਣ ਵਾਸਤੇ ਸਮੇਂ ਵਾਸਤੇ ਇਹ ਸਾਰਾ ਜਿਹੜਾ ਬਜਟ ਹੈ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਔਰ ਮੈਨੂੰ ਆਸ ਹੈ ਕਿ ਬਜਟ ਜਿਹੜਾ ਹੈਗਾ ਸਾਰੇ ਲੋਕੀ ਜਿਹੜਾ ਇਸ ਨੂੰ ਬਹੁਤ ਚੜ੍ਹਦੀ ਕਲਾ ਵਿੱਚ ਪ੍ਰਵਾਨ ਕਰਨਗੇ।
ਲੱਗਦਾ ਕਿ ਜਿਹੜਾ ਪਿਛਲਾ ਬਜਟ ਬਜਟ ਹੈਗਾ ਸੀ ਗਿਆਰਾਂ ਅਰਬ ਚੁਰਾਸੀ ਕਰੋੜ ਦਾ, ਉਸ ਤੋਂ ਵਾਧਾ ਹੋ ਸਕਦਾ ਹੁਣ ਇਸ ਬਜਟ?
ਦੇਖੋ, ਇਹ ਤਾਂ ਹੁਣ ਬਜਟ ਪੇਸ਼ ਹੋਣ ਤੇ ਪਤਾ ਲੱਗੇਗਾ। ਹਾਂਜੀ, ਬਹੁਤ ਵਧੀਆ ਬਜਟ ਬਜਟ ਹੋਏਗਾ ਜੀ।
ਸੇਵਾਦਾਰਾਂ ਦੀ ਤਨਖਾਹ ਵਿੱਚ ਵਾਧਾ ਹੋ ਸਕਦਾ ਜੀ ਪਿਛਲੇ?
ਇਹ ਸਾਰਾ ਜਿਹੜਾ ਹੈਗਾ ਉਹ ਤਾਂ ਹਾਊਸ ਦੇ ਵਿੱਚ ਹੀ ਸਾਰਾ ਫੈਸਲਾ ਹੁੰਦਾ ਹੈ। ਹਾਂਜੀ ਹਾਂਜੀ ਹਾਂਜੀ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਿਹੜਾ ਹੈਗਾ, ਬਜਟ ਜਿਹੜਾ ਹੋਏਗਾ ਬਹੁਤ ਉਸਾਰੂ ਹੋਏਗਾ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਗਿਆ ਔਰ ਆਉਣ ਵਾਲੇ ਖਾਸ ਤੌਰ ਖਾਸ ਕਰਕੇ ਜਿਹੜੇ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਯਾਤਰੂ ਆ ਰਹੇ ਹੈਗੇ, ਉਹਨਾਂ ਦੀ ਸਹੂਲਤ ਵਾਸਤੇ, ਆਉਣ ਵਾਸਤੇ ਸਮੇਂ ਵਾਸਤੇ ਇਹ ਸਾਰਾ ਜਿਹੜਾ ਬਜਟ ਹੈ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ।
ਇਹ ਰਮਨ ਜੀ, ਕੀ ਕਹਿਣਾ ਚਾਹੋਗੇ, ਅੱਜ ਜਿਹੜਾ ਬਜਟ ਜਿਹੜਾ ਪੇਸ਼ ਹੋਣਾ, ਕੀ ਉਮੀਦ ਹੈ?
ਦੇਖੋ, ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਦਾ ਸਾਲਾਨਾ ਬਜਟ ਜਿਹੜਾ ਹੈਗਾ ਉਹ ਅੱਜ ਪੇਸ਼ ਹੋ ਰਿਹਾ। ਬਜਟ ਜਿਹੜਾ ਹੋਏਗਾ ਬਹੁਤ ਉਸਾਰੂ ਹੋਏਗਾ। ਆਉਣ ਵਾਲੇ ਸਮੇਂ ਨੂੰ ਮੁੱਖ ਰੱਖ ਕੇ ਬਜਟ ਤਿਆਰ ਕੀਤਾ ਗਿਆ। ਸੋ ਇਹਦੇ ਵਿੱਚ ਸਾਰੇ ਜਿਹੜੇ ਸਾਡੀਆਂ ਆਉਣ ਵਾਲੀਆਂ ਸਰਾਵਾਂ ਨੇ, ਜਿਹੜੇ ਪ੍ਰਬੰਧ ਨੇ, ਬੱਚਿਆਂ ਦੇ ਵਿੱਦਿਅਕ ਜਿਹੜੇ ਅਦਾਰੇ ਹੈਗੇ ਨੇ, ਹੋਸਪਿਟਲ ਨੇ, ਹੋਰ ਸਾਰੇ ਬਾਕੀ ਜਿਹੜਾ ਸਾਡਾ ਧਾਰਮਿਕ ਜਿੰਨਾ ਵੀ ਸਾਡਾ ਅਦਾਰਾ ਹੈਗਾ, ਉਹਦੇ ਸਾਰੇ ਅਦਾਰਿਆਂ ਨੂੰ ਮੁੱਖ ਰੱਖ ਕੇ ਔਰ ਆਉਣ ਵਾਲੇ ਖਾਸ ਤੌਰ ਖਾਸ ਕਰਕੇ ਜਿਹੜੇ ਸਾਡੇ ਲੱਖਾਂ ਦੀ ਗਿਣਤੀ ਦੇ ਵਿੱਚ ਯਾਤਰੂ ਆ ਰਹੇ ਹੈਗੇ, ਉਹਨਾਂ ਦੀ ਸਹੂਲਤ ਵਾਸਤੇ, ਆਉਣ ਵਾਸਤੇ ਸਮੇਂ ਵਾਸਤੇ ਇਹ ਸਾਰਾ ਜਿਹੜਾ ਬਜਟ ਹੈ ਬਹੁਤ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ ਔਰ ਮੈਨੂੰ ਆਸ ਹੈ ਕਿ ਬਜਟ ਜਿਹੜਾ ਹੈਗਾ ਸਾਰੇ ਲੋਕੀ ਜਿਹੜਾ ਇਸ ਨੂੰ ਬਹੁਤ ਚੜ੍ਹਦੀ ਕਲਾ ਵਿੱਚ ਪ੍ਰਵਾਨ ਕਰਨਗੇ।
ਲੱਗਦਾ ਕਿ ਜਿਹੜਾ ਪਿਛਲਾ ਬਜਟ ਬਜਟ ਹੈਗਾ ਸੀ ਗਿਆਰਾਂ ਅਰਬ ਚੁਰਾਸੀ ਕਰੋੜ ਦਾ, ਉਸ ਤੋਂ ਵਾਧਾ ਹੋ ਸਕਦਾ ਹੁਣ ਇਸ ਬਜਟ?
ਦੇਖੋ, ਇਹ ਤਾਂ ਹੁਣ ਬਜਟ ਪੇਸ਼ ਹੋਣ ਤੇ ਪਤਾ ਲੱਗੇਗਾ। ਹਾਂਜੀ, ਬਹੁਤ ਵਧੀਆ ਬਜਟ ਬਜਟ ਹੋਏਗਾ ਜੀ।
ਸੇਵਾਦਾਰਾਂ ਦੀ ਤਨਖਾਹ ਵਿੱਚ ਵਾਧਾ ਹੋ ਸਕਦਾ ਪਿਛਲੇ?
ਇਹ ਸਾਰਾ ਜਿਹੜਾ ਹੈਗਾ ਉਹ ਤਾਂ ਹਾਊਸ ਦੇ ਵਿੱਚ ਹੀ ਸਾਰਾ ਫੈਸਲਾ ਹੁੰਦਾ ਹੈ ਜੀ। ਹਾਂਜੀ ਹਾਂਜੀ ਹਾਂਜੀ।